ਹੁਣ ਧਰਨੇ ਦਾ ਕੀ
ਮੈਂ ਮੈਂ ਹਰਦੀਪ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕ ਸੰਘਰਸ਼ ਦਲ। ਅੱਜ ਅਸੀਂ ਏਅਰਪੋਰਟ ਰੋਡ ਤੇ ਧਰਨਾ ਲਾਇਆ ਸੀ। ਇਹ ਪਿਛਲੇ ਸੱਤ ਤਰੀਕ ਦਾ ਮਸਲਾ ਹੈ, ਜੋ improvement TRUST ਦਾ ਜੋ J E ਸ਼ਮਸ਼ੇਰ ਸਿੰਘ ਭੁੱਲਰ, ਉੱਥੇ ਸਾਡੇ ਸਮਾਜ ਦੀ ਬੀਬੀ ਜੋ ਕੰਮ ਕਰਦੀ ਸੀ, ਉਹਨੂੰ ਜਾਤੀ ਸੂਚਕ ਉਹਨੇ ਸ਼ਬਦ ਬੋਲੇ, ਉਹਦੀ ਜਾਤ ਦੇ ਖਿਲਾਫ ਬੋਲਿਆ, ਜਿਹਦੇ ਕਰਕੇ ਐਸਐਚਓ ਰਣਜੀਤ ਐਵਨਿਊ ਉਹਨਾਂ ਨੂੰ ਕੰਪਲੇਂਟ ਕੀਤੀ, ਪਰ ਉਹਨਾਂ ਕਾਰਵਾਈ ਨਹੀਂ ਕੀਤੀ। ਇਹਦੇ ਸਬੰਧ ਵਿੱਚ ਡਿਪਟੀ ਸਾਹਿਬ ਨੂੰ ਮਿਲਿਆ ਗਿਆ, ਸੀਪੀ ਸਾਹਿਬ ਨੂੰ ਮਿਲਿਆ ਗਿਆ, ਪਰ ਕੋਈ ਕਾਰਵਾਈ ਨਹੀਂ ਹੋਈ। ਅਖੀਰ ਤੇ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਅਸੀਂ ਏਅਰਪੋਰਟ ਰੋਡ ਜਾਮ ਕਰਾਂਗੇ। ਅੱਜ ਅਸੀਂ ਮਜਬੂਰ ਹੋ ਕੇ ਏਅਰਪੋਰਟ ਰੋਡ ਜਾਮ ਕੀਤਾ ਸੀ। ਹੁਣ ਪ੍ਰਸ਼ਾਸਨ ਅਧਿਕਾਰੀ ਸਰਦਾਰ ਹਰਪਾਲ ਸਿੰਘ ਜੀ ਨੇ ਸਾਨੂੰ ਇੱਥੇ ਵਿਸ਼ਵਾਸ ਦੇ ਕੇ ਉਠਾਇਆ। ਉਹ ਦੋਸ਼ੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਆ, ਜੋ ਐਸਸੀ ਐਸਟੀ ਐਕਟ ਉੱਨੀ ਸੌ ਉਨਾਨਵੇਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ।
ਐਸਐਲਏ ਰਾਹ ਖੋਲ ਦਿੱਤੇ ਗਏ?
ਹਾਂਜੀ, ਹੁਣ ਅਸੀਂ ਪ੍ਰਸ਼ਾਸਨ ਨੇ ਉਹਨੂੰ ਵਿਸ਼ਵਾਸ ਦਿਵਾਇਆ, ਐਫ I R ਜਿਹੜੀ ਉਹ ਲਾਂਚ ਹੋ ਚੁੱਕੀ ਹੈ ਔਰ ਹੁਣ ਉਹਨਾਂ ਨੂੰ ਅਸੀਂ ਆਪਾਂ ਜੋ ਧਰਨਾ ਨੂੰ ਸਮਾਪਤ ਕਰ ਰਹੇ ਹਾਂ।
ਇਹਨਾਂ ਦੇ ਸ਼ਮਸ਼ੇਰ ਸਿੰਘ ਭੁੱਲਰ J E ਸਾਹਿਬ ਨੇ, ਜਿਨ੍ਹਾਂ ਦੇ ਨਾਲ ਕੋਈ ਤਨਖਾਹ ਤੋਂ ਲੈ ਕੇ ਇਹਨਾਂ ਦਾ ਬਹਿਸ ਹੋਈ ਹੈ। ਲੇਡੀਜ਼ ਦੇ ਕਹਿਣ ਦੇ ਮੁਤਾਬਕ ਹੈ ਕਿ ਉਹਨਾਂ ਨੇ ਮੈਨੂੰ ਜਾਤੀ ਅਲਫਾਜ਼ ਵਰਤੇ ਆ। ਮੇਰੀ ਜਾਤੀ ਦੇ ਖਿਲਾਫ ਲਫ਼ਜ਼ ਆਵੇ ਵੀ ਤੁਸੀਂ ਸਾਡੇ ਕੋਲ ਗਲਤ ਅਲਫਾਜ਼ ਜਿਹੜੇ ਉਹ ਵਰਤੇ ਆ, ਜਿਹਦੇ ਤਹਿਤ ਉਹਨਾਂ ਨੇ ਐਪਲੀਕੇਸ਼ਨ ਥਾਣੇ ਦਿੱਤੀ ਸੀ। ਜੋ ਇਹਨਾਂ ਦੀ ਮੰਗ ਹੈ ਕਿ ਸਾਡੀ ਉਹਦੇ ਤਹਿਤ ਜਿਹੜੀ ਆ ਐਸਸੀ ਐਕਟ ਦਾ ਜੋ ਕਾਨੂੰਨੀ ਕਾਰਵਾਈ ਬਣਦੀ, ਉਹਦੀ ਐਫ ਆਈ ਆਰ ਦਰਜ ਕੀਤੀ ਜਾਵੇ।
ਤੇ ਉਸ ਤੋਂ ਜਿਹੜੀ ਅਗਲੀ ਉਪਰੰਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ।
ਸਰ, ਰਾਹ ਖੋਲ ਦਿੱਤਾ ਗਿਆ ਜੀ ਹੁਣ ਇਹਨਾਂ ਦੇ ਵੱਲੋਂ?
ਜੋ ਇਹਨਾਂ ਨਾਲ ਹੁਣ ਬੈਠ ਕੇ ਸਾਡੀ ਇਹਨਾਂ ਦੇ ਪ੍ਰਧਾਨਾਂ ਨਾਲ ਸਹਿਮਤੀ ਬਣ ਗਈ ਹੈ।
ਜੀ।
ਇਹਨਾਂ ਨੂੰ ਅਸੀਂ ਦੱਸਤਾ ਕਿ ਜਿਹੜੀ ਆ ਇਹਦੀ ਇਨਵੈਸਟੀਗੇਸ਼ਨ ਜੀਓ ਅਫਸਰ ਵੱਲੋਂ ਹੋਣੀ ਹੈ ਤੇ ਇਹਦੀ ਜਿਹੜੀ ਐਫ ਆਈ ਆਰ ਅਸੀਂ ਦਰਜ ਕਰ
ਠੀਕ ਹੈ ਜੀ।
ਤੇ ਕਿੰਨੇ ਦਿਨ ਪੁਰਾਣਾ ਮਾਮਲਾ ਹੈ ਜੀ ਇਹ?
ਇਹ ਸੱਤ ਇੱਕ ਦੀ ਘਟਨਾ ਦੱਸ ਰਹੇ।
ਤੇ ਪਹਿਲੇ ਕੋਈ ਕਾਰਵਾਈ ਕੀਤੀ ਗਈ ਜੀ
ਇਹਨੇ ਜੀ ਉਹਨਾਂ ਦੇ ਪਹਿਲਾਂ ਨੇ ਇਹਨਾਂ ਦੇ ਆਪਣੇ ਆਪਸੀ ਜਿਹੜੀ ਆ improvement trust ਦੇ ਕਰਮਚਾਰੀ ਜਿਹੜੇ ਆਪਸੀ, ਵੇਖੋ ਸਟਾਫ ਦਾ ਕੰਮ ਹੈ, ਇਹਨਾਂ ਦੀ ਆਪਸੀ ਗੱਲ ਚੱਲਦੀ ਸੀ ਜੋ ਨਹੀਂ ਸਿਰੇ ਲੱਗ
ਪਰ ਕਹਿੰਦੇ ਅਸੀਂ ਪ੍ਰਸ਼ਾਸਨ ਕੋਲ ਵੀ ਗਏ, ਹਰ ਅਧਿਕਾਰੀ ਕੋਲੋਂ ਗਏ, ਪਹੁੰਚ ਕੀਤੀ, ਪਰ ਕਾਰਵਾਈ ਕੋਈ ਨਹੀਂ ਕੀਤੀ।
ਨਹੀਂ ਜੀ, ਪ੍ਰਸ਼ਾਸਨ ਪਹਿਲਾਂ improvement trust ਦੇ ਕਰਮਚਾਰੀ ਸੀ ਨਾ ਵਿੱਚ, ਉਹਨਾਂ ਦਾ ਸਟਾਫ ਸੀ। ਮੰਨ ਲਓ ਗੱਲ ਤੁਹਾਡਾ ਕੋਈ ਸਟਾਫ ਮੈਂਬਰ ਹੋਵੇ ਤੇ ਪਹਿਲਾਂ ਤੁਸੀਂ ਕਹੋ ਵੀ ਅਸੀਂ ਆਪਣੇ ਸਟਾਫ ਮੈਂਬਰ ਮੁਕਾ ਰਹੇ ਹਾਂ, ਇਹਦੇ ਵਿੱਚ ਸਾਡਾ ਇੰਟਰਫੇਰੈਂਸ ਬਣਦਾ ਨਹੀਂ ਨਾ। ਇਹਨਾਂ ਦੀ ਸਟਾਫ ਦਾ ਮੈਟਰ ਸੀ ਜੋ ਨਹੀਂ ਸੋਲਵ ਹੋਇਆ, ਉਹਨਾਂ ਕਿਹਾ ਸਾਡੀ ਕਾਨੂੰਨੀ ਕਾਰਵਾਈ ਕਰੋ, ਅਸੀਂ ਕਾਨੂੰਨੀ ਕਾਰਵਾਈ ਕਰ ਹਾਂਜੀ।
ਹੁਣ ਪਰਚਾ ਦਰਜ ਕਰਨ ਜਾ ਰਹੇ ਹੋ ਜੀ?
ਠੀਕ ਹੈ ਜੀ।
ਜੀ ਭੈਣ ਜੀ, ਅਹ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀ, ਹੁਣ ਤੁਹਾਨੂੰ ਐਫ ਆਈ ਆਰ ਮਿਲ ਗਈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਜਸਵੀਰ ਕੌਰ ਆ। ਮੇਰੇ ਭੈਣ ਭਰਾਵਾਂ ਨੇ ਮੈਨੂੰ ਇਨਸਾਫ ਦਿਵਾਇਆ ਵਾ। ਮੈਂ ਉਹਨਾਂ ਦੀ ਬਹੁਤ ਸ਼ੁਕਰਗੁਜ਼ਾਰ ਆ। ਧੰਨਵਾਦ। ਜੈ ਬਾਲਮੀਕੀ।